ਅੱਜ ਪੰਜਾਬ ਕਮੇਟੀ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਸਾਰੇ ਡੀਸੀ ਸਹਿਬਾਨਾਂ ਨੂੰ ਮੈਮੋਰੰਡਮ ਦਿੱਤੇ ਜਾ ਰਹੇ ਆ ਕਿਉਂਕਿ ਜਿਹੜੇ ਡੀਏਪੀ ਸਾਡੀ ਜਿਹੜੀ ਆਲੂਆਂ ਦੀ ਫਸਲ ਵੀ ਆ ਰਹੀ ਆ ਤੇ ਕਣਕ ਦੀ ਫਸਲ ਵੀ ਬੀਜਣੀ ਆ ਪਹਿਲਾਂ ਤਾਂ ਸੁਸਾਇਟੀਆਂ 'ਚ ਡੀਏਪੀ ਦੀ ਘਾਟ ਆ ਤੇ ਜਿਹੜਾ ਡੀਏਪੀ ਆਇਆਗਾ ਤੁਸੀਂ ਦੇਖਿਆ ਉਹਦੀ ਸੈਂਪਲਿੰਗ ਪਿੱਛੇ ਫੇਲ ਹੋ ਗਈ ਆ ਤੇ ਸੁਸਾਇਟੀਆਂ ਦੇ ਵਿੱਚ ਇਹਨਾਂ ਨੇ ਚੈਨਾਚੂਰਾਂ ਤੋਂ ਡੀਏਪੀ ਮੰਗਾ ਕੇ ਕਿਰਾਂ ਧੱਕ ਤੱਕ ਸਾਨੂੰ ਨੂੰ ਤੇ ਉਹ ਮੁੜ ਕੇ ਹਾਲੇ ਤੱਕ ਆਪਦੀ ਸਥਿਤੀ ਕਲੀਅਰ ਨਹੀਂ ਕਰ ਸਕੀ ਸਰਕਾਰ ਵੀ ਕਿੰਨੇ ਪਰਸੈਂਟ ਡੀਏਪੀ ਡੁਪਲੀਕੇਟ ਆ ਕਿੰਨੇ ਪਰਸੈਂਟ ਸਹੀ ਆ ਹੈ ਤੇ ਨਾ ਕੋਈ ਕਲੀਨ ਚੈਟ ਜਿਹੜੀ ਸਾਡਾ ਮਿਨਿਸਟਰ ਖੇਤੀਬਾੜੀ ਖੁੱਡੀਆਂ ਖੇਤੀਬਾੜੀ ਮੰਤਰੀ ਉਹਦੇ ਵੱਲੋਂ ਦਿੱਤੀ ਗਈ ਆ ਸੋ ਅਸੀਂ ਤਾਂ ਸਮਝਦੇ ਆ ਵੀ ਸਰਕਾਰ ਦੀ ਨਲਕੀ ਆ ਸਰਕਾਰ ਨੂੰ ਕੋਈ ਖੇਤੀਬਾੜੀ ਨੀਤੀਆਂ ਬਣਾਉਂਦੀ ਜਿਹੜੀਆਂ ਗੱਲਾਂ ਕਰਦੀ ਆ ਪਾਲਿਸੀਆਂ ਲਿਆਉਂਦੀਆਂ ਵੀ ਕਿਸਾਨਾਂ ਦੇ ਪੱਖੀ ਲੈ ਕੇ ਆਵਾਂਗੇ ਪਹਿਲਾਂ ਤਾਂ ਖੇਤੀਬਾੜੀ ਨੀਤੀ ਜਿਹੜੀ ਲਿਆ ਰਹੇ ਆ ਉਹ ਵਿਧਾਨ ਸਭਾ ਦੇ ਵਿੱਚ ਸੈਸ਼ਨ ਦੇ ਵਿੱਚ ਵਿਚਾਰੀ ਨਹੀਂ ਗਈ ਕਿਉਂਕਿ ਜਿਹੜੀ ਆਪੋਜੀਸ਼ਨੋਂ ਤਾਂ ਦੱਸ ਹੀ ਨਹੀਂ ਰਹੇ ਵੀ ਇਸ ਦੀ ਨੀਤੀ ਕਿਹੜੀ ਨਿਹਾਰਿਆ ਕਿ ਇਹਦੇ ਚ ਬੀਕਾ ਕੀ ਕਿਸਾਨਾਂ ਦੇ ਹੱਕ ਚ ਤੇ ਹੁਣ ਜਿਹੜੀ ਡੀਏਪੀ ਦੀ ਪ੍ਰੋਬਲਮ ਪੂਰੇ ਪੰਜਾਬ ਦੇ ਵਿੱਚ ਬਣੀ ਹੋਈ ਆ ਆ ਰੈਕ ਲੱਗ ਚੁੱਕੇ ਇੱਕ ਇੱਕ ਟਰੱਕੇ ਸੋਸਾਇਟੀਆਂ ਨੂੰ ਭੇਜ ਰਹੇ ਆ ਸੋ ਅਸੀਂ ਕਹਿੰਦਾ ਵੀ ਜਿੰਨੇ ਵੀ ਰੈਕ ਲੱਗਨੇ ਪਹਿਲਾਂ ਤਾਂ ਬਰਨਾਲੇ ਚ ਸੰਗਰੂਰ ਚ ਲੱਗ ਰਿਹਾ ਇਹਨਾਂ ਨੂੰ ਬਰਨਾਲੇ ਚ ਲਿਆਂਦਾ ਜਾਵੇ ਤੇ ਮੰਗ ਕਰਨਾ ਹੈ ਡੀਐਸਓ ਨੂੰ ਵੀ ਮੁੱਖ ਮੰਤਰੀ ਦੇ ਨਾਂ ਦੇ ਉੱਤੇ ਮੈਮੋਰੰਡਮ ਆਏ ਜਿਹੜਾ ਲੈ ਕੇ ਆਇਆ ਲਿਖ ਕੇ ਡੀਸੀ ਦੇ ਰਾਹੀਂ ਦਵਾਂਗੇ ਵੀ ਭਾਏ ਡੀਏਪੀ ਦੀ ਘਾਟ ਆ ਜਿਹੜੀ ਉਹਨੂੰ ਤੁਰੰਤ ਪੂਰਾ ਕੀਤਾ ਜਾਵੇ ਜੇ ਕਿਸਾਨਾਂ ਦਾ ਸੋਸ਼ਣ ਹੋਇਆ ਡੀਏਪੀ ਐਟ ਕੀ ਨਾ ਪੂਰਾ ਹੋਇਆ ਜਿਹੜੀ ਇਹ ਬਣਾ ਰਹੀ ਹੈ ਕਹਾਣੀ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸੜਕਾਂ ਪੂਰੀਆਂ ਬਰਨਾਲੇ ਜਿਹੇ ਦੀਆਂ ਨਹੀਂ ਪੂਰੀਆਂ ਪੰਜਾਬ ਦੀਆਂ ਜਮ ਕਰਾਂਗੇ ਤੇ ਡੀਏਪੀ ਲਵਾਂਗੇ ਅਸੀਂ ਆਪਣੀ ਕਣਕ ਦੀ ਫਸਲ ਵੀ ਵਿਕਣੀ ਆ ਝੋਨਾ ਸਾਡਾ ਪੱਕਣ ਤੇ ਖੜਾ ਸੀ ਵਿਹਲੇ ਨਹੀਂ ਕਿਹਾ ਹੁਣ ਦੱਸਣਾ ਆ ਵੀ ਭਾਈ ਸਾਨੂੰ ਲੋੜ ਆ 15 ਨਾਲੋਂ ਡੀਏਪੀ ਸੁਸਾਇਟੀਆਂ ਦੇ ਵਿੱਚ ਭੇਜੋ ਸੋ ਮੰਗ ਪੱਤਰ ਲੈ ਕੇ ਅਸੀਂ ਦੀਸਾ ਨੂੰ ਮੈਮੋਰੰਡਮ ਦੇਣਾ ਹੈ ਡੀਏਪੀ ਦੇ ਹੱਕਾਂ ਦੇ ਸੰਬੰਧੀ ਅਸੀਂ ਕਿਤਾਬ ਨਹੀਂ ਪਤਰੀ ਦੇਣਾ ਹੈ ਇੱਕ ਤਰ੍ਹਾਂ ਮੰਗ ਪੱਤਰ ਦੀ ਦੋਤੋਂ ਵੀ ਮਿਲ ਚੁੱਕੇ ਆ ਪਹਿਲਾਂ ਵੀ ਅਸੀਂ ਤੇ ਜਿਹੜੇ ਡੀਏਪੀ ਦੇ ਸੈਂਪਲ ਨੇ ਉਹ 60% ਫੇਲ ਹੋ ਚੁੱਕੇ ਨੇ ਪਹਿਲਾਂ ਉਹਦੀ ਕੋਈ ਗਿਣਤੀ ਨਹੀਂ ਮਿਲਦੀ ਨਹੀਂ ਵੀ ਕਿੰਨੇ ਫੇਲ ਹੋਏ ਨੇ ਕਿੱਥੇ ਕਿਹੜੀ ਸੈਟ ਜਗਾਇ ਨੇ ਵੀ ਉਹਦੇ ਇਹ ਵੀ ਮੰਗ ਰਹੇ ਆ ਵੀ ਖਰੜਾ ਦੱਸੋ ਸਾਨੂੰ ਕਿੰਨੇ ਇਹ ਸੈਂਪਲ ਫੇਲ ਹੋਇਆ ਬੂਰੀਆ ਕਿੱਥੇ ਨੇ ਜਿਹੜੇ ਫੇਲ ਹੋਏ ਵੇ ਉਹ ਵਾਪਸ ਕਰਾਏ ਲੋ ਕਿਸੇ ਦੇ ਉਹਦੀ ਗਿਣਤੀ ਕਿੰਨੀ ਆ ਜਿਹੜੇ ਕਿਸਾਨਾਂ ਨੂੰ ਨੁਕਸਾਨ ਹੋ ਗਿਆ ਡੀਏਪੀ ਡੁਪਲੀਕੇਟ ਪਾ ਵੀ ਰਹੇ ਨੇ ਵੀ ਉਹਨਾਂ ਦਾ ਫਤਾ ਨੁਕਸਾਨ ਹੋਇਆ ਝੋਨਾ ਐਡਾ ਐਡਾ ਹੀ ਰਹਿ ਗਿਆ ਨਿਕਲ ਨਿਕਲ ਰਹਿ ਉਹਦੀ ਗਿਣਤੀ ਕੀਤੀ ਜਾਵੇ ਦੇ ਕਿਸਾਨ ਨੂੰ ਮਾਉਂਜੇ ਹੀ ਬੰਕਰ ਰਹੇ ਆ ਜਿਨ੍ਹਾਂ ਦਾ ਇਨਸਾਨ ਹੋਇਆ ਖਸਾਨਾ ਦਾ ਤੇ ਅਗਲੀ ਗੱਲ ਕਰ ਰਹੇ ਆ ਵੀ ਡੀਏਪੀ ਆ ਰਹੇ ਆ ਆਉਣਾਗਾ ਹੁਣ ਉਹ ਸੇ ਤੋਂ ਸੇ ਦੀ ਝੋਨੇ ਵਾਲੇ ਝੋਨੇ ਦੇ ਥਾਂ ਤੇ ਆਪਾਂ ਆਲੂ ਬੀਜਣੇ ਆ ਟਮਾਟਰ ਮਟਰ ਬੀਜਣੇ ਆ ਉਹ ਸਾਡੇ ਮੀਟਿੰਗ ਸੀਗੀ ਪੰਜਾਬ ਦੀ ਘਾਦੀਆਂ ਦੀ ਨੇ 8 ਤਰੀਕ ਦੀ ਲੁਧਿਆਣੇ ਉਹਦੀ ਵੀ ਸਾਰੇ ਹੁਸ਼ਿਆਰਪੁਰ ਜਲਾ ਆਜਾ ਹੁ ਜਲੰਧਰ ਜਿਹਨਾਂ ਨੇ ਮੰਗ ਕੀਤੀ ਆ ਬਹੁਤ ਜਿਆਦੇ ਵੀ ਸਾਡੀ ਮੰਗ ਠਾਓ ਜੀ ਇਸ ਕਰਕੇ ਅਸੀਂ ਆਲੂ ਲਾਉਣੇ ਆ ਮਟਰ ਲਾਉਣੇ ਆ ਟਮਾਟਰ ਲਾਉਣੇ ਆ ਇਸ ਕਰਕੇ ਸਾਡੇ ਡੀਏਪੀ ਕੰਨੀ ਵੀ ਬਹੁਤ ਘਾਟ ਹੈ ਕਣਕ ਦੀ ਬਜਾਈ ਵੀ ਮੁੱਕਦੇ ਨੇੜੇ ਆਈ ਦੀ ਆ ਇਸ ਕਰਕੇ ਸਾਡੀ ਸੌਲੀ ਭੁਗਾਈ ਨਾ ਕਰਨੇ ਬਈ ਸਾਡੀ ਕਿਸਾਨ ਦੀ ਲੁੱਟ ਨਾ ਹੋਈ ਜਾਵੇ ਜਿਹਦੇ ਕਿਸਾਨ ਨੂੰ ਡੀਏਵੀ ਮਿਲਦੀ ਰਿਹਾ ਚਕਾ ਲਈ ਰਹੇ ਨੇ ਉਹ ਵੀ ਨੈਨੋ ਜੂਰੀਆ ਹੋਰ ਡੁਪਲੀਕੇਟ ਚੀਜ਼ਾਂ ਜਿਹਦੇ ਨਾਲ ਮੜ ਰਹੇ ਨੇ ਉਹ ਸਾਡੀ ਲੁੱਟ ਤੋਂ ਬਚਾਇਆ ਜਾਵੇ ਇਸ ਕਰਕੇ ਅਸੀਂ ਦੀ ਸਭ ਤੁਹਾਨੂੰ ਮੁੱਖ ਪੱਤਰ ਦੇਣਾ ਸਰਬਾਰ ਇਹੀ ਸਾਨੂੰ ਇਹ ਸ਼ੌਰਟ ਪੈਂਦੀ ਹੈ ਜਿਹੜੀ ਡੀਏਪੀ ਦੀ ਹੈ ਉਸ ਕਰਕੇ ਸ਼ੌਰਟ ਦੇ ਵਿੱਚ ਜਿਹੜਾ ਕਿਸਾਨ ਹੈ ਉਹ ਉਧਰ ਉਧਰ ਭਜਦਾ ਜਦੋਂ ਉਸ ਨੂੰ ਡੁਪਲੀਕੇਟ ਹੈ ਜਿਹੜਾ ਖਾਦ ਉਹ ਵੀ ਮਿਲਣ ਦਾ ਖਤਰਾ ਹੈਗਾ ਇਸ ਕਰਕੇ ਅੱਜ ਅਸੀਂ ਅੱਜ ਅਸੀਂ ਮੰਗ ਪੱਤਰ ਬੇਕੇ ਡਿਪਟੀ ਕਮਿਸ਼ਨ ਸਾਹਿਬ ਨੂੰ ਇਹ ਵੀ ਨਾਲ ਚੇਤਾਵਨੀ ਦਿੰਨੇ ਆ ਕਿ ਗਾਹਾਂ ਨੂੰ ਜੇ ਨਾ ਸਾਡਾ ਪ੍ਰਬੰਧ ਹੋਇਆ ਆਉਂਦੇ ਕਣਕ ਨੂੰ ਡ੍ਰਿਲ ਕਰਨ ਵਾਸਤੇ ਡੀਏਪੀ ਦਾ ਜਿਹੜਾ ਕਣਕ ਬੀਜਣੀ ਹੈ ਜੇ ਉਹਦੋਂ ਨਾ ਪ੍ਰਬੰਧ ਹੁੰਦਾ ਤੇ ਸਹਤਾ ਅਸੀਂ ਵੱਡੇ ਸੰਘਰਸ਼ਾਂ ਦੇ ਰਾਹ ਪਾਵਾਂਗੇ